ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਫੈਨ ਫੋਰਮ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਏਕਤਾ ਮੰਚ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ,
ਹਾਏ ਹਾਏ ਹਾਏ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਨਹੀਂ ਮੰਨਦੀ, ਹਾਏ ਹਾਏ, ਹਾਏ ਹਾਏ। ਸਾਡੀਆਂ ਮੰਗਾਂ ਨਹੀਂ ਮੰਨਦੀ, ਹਾਏ ਹਾਏ, ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੂਬੇ ਭਰ ਦੇ ਪੰਜਾਬ ਦੇ ਜਿੰਨੇ ਬਿਜਲੀ ਕੰਮ ਹੈ, ਪੂਰੇ ਪੰਜਾਬ ਦੇ ਵਿੱਚ ਤਿੰਨ ਦਿਨ ਦੇ ਹੜਤਾਲ ਤੇ ਹੈ। ਇਸ ਦੇ ਨਾਲ ਜਿਹੜਾ ਬਿਜਲੀ ਕੇ ਕਹੀਂ ਸਪਲਾਈ ਦੇ ਵੀ ਵਿਘਨ ਪੈਣਾ ਹੈ, ਫਾਲਟ ਪੈਣਾ ਹੈ, ਕੰਮ ਨਹੀਂ ਕੀਤਾ ਜਾਣਾ। ਲਗਾਤਾਰ ਅੱਜ ਦੂਜਾ ਦਿਨ ਹੋ ਗਿਆ ਹੈ, ਤਿੰਨ ਦਿਨ ਤੱਕ ਹੜਤਾਲ ਕਰਨੀ, ਕਿਉਂ ਸਰਕਾਰ ਨੇ ਇਹਨਾਂ ਦਾ ਕਹਿਣਾ ਕਿ ਮੈਨੇਜਮੈਂਟ ਵੱਲੋਂ ਜਿਹੜੀ ਮੰਗਾਂ ਜੂਨ ਦੇ ਵਿੱਚ ਮੰਨੀ ਗਈਆਂ ਸੀ, ਅਸੀਂ ਕੋਈ ਨਵੀਂ ਗੱਲ ਨਹੀਂ ਕਰ ਰਹੇ। ਜਿਹੜੀ ਮੰਗਾਂ ਇਹਨਾਂ ਨੇ, ਪ੍ਰਸ਼ਾਸਨ ਨੇ, ਮੈਨੇਜਮੈਂਟ ਨੇ, ਸਰਕਾਰ ਨੇ ਮੰਨੀਆਂ ਸੀ, ਉਸ ਨੂੰ ਲਾਗੂ ਕਰਵਾਉਣ ਲਈ ਅਸੀਂ ਇਹ ਕਰ ਰਹੇ ਹਾਂ, ਕਿਉਂਕਿ ਇਸ ਇਸ ਦੇ ਵਿੱਚ, ਇਸ ਹੜਤਾਲ ਦੇ ਵਿੱਚ ਕਰੀਬ ਪੱਚੀ ਤੋਂ ਤੀਹ ਹਜ਼ਾਰ ਮੁਲਾਜ਼ਮ ਪੰਜਾਬ ਦਾ ਹੜਤਾਲ ਦੇ ਵਿੱਚ ਹੈ। ਭਾਵੇਂ ਉਹ ਟੈਕਨੀਕਲ ਹੈ, ਭਾਵੇਂ ਜੇਈ ਹੈ, ਭਾਵੇਂ ਕੋਈ ਕਲੈਰੀਕਲ ਸਟਾਫ ਹੈ, ਸਾਰੇ ਮੁਲਾਜ਼ਮ ਆਪਣੀ ਮੰਗਾਂ ਨੂੰ ਲੈ ਕੇ ਸੂਬੇ ਭਰ ਦੇ ਵਿੱਚ ਤਿੰਨ ਦਿਨ ਹੜਤਾਲ ਤੇ ਹੈ। ਕਿਸ ਤਰ੍ਹਾਂ ਮੰਨ ਲਓ ਕਿ ਸਪਲਾਈ ਮੇਂ ਵਿਘਨ ਪੈਂਦਾ ਹੈ ਤਾਂ ਠੀਕ ਹੁੰਦੀ ਹੈ, ਨਹੀਂ ਹੁੰਦੀ ਹੈ, ਇਸਕਾ ਕੋਈ ਜ਼ਿੰਮੇਵਾਰੀ ਨਹੀਂ। ਪ੍ਰਸ਼ਾਸਨ ਦੇ ਅਧਿਕਾਰੀ, ਮੈਨੇਜਮੈਂਟ ਕਦੋਂ ਇਹਨਾਂ ਕੀ ਮੰਗਾਂ ਤੇ ਗੌਰ ਕਰਦੇ ਹੈ, ਕਦ ਹੜਤਾਲ ਖਤਮ ਹੁੰਦੀ ਹੈ। ਲੇਕਿਨ ਅਭੀ ਫਿਲਹਾਲ ਇਸ ਟਾਈਮ ਕਰਮਚਾਰੀਆਂ ਕੀ, ਮੁਲਾਜ਼ਮਾਂ ਦੀ ਬਿਜਲੀ ਬੋਰਡ ਦੇ ਲਗਾਤਾਰ ਹੜਤਾਲ ਜਾਰੀ ਹੈ।
ਮੇਰਾ ਨਾਮ ਗੁਰਪ੍ਰਤਾਪ ਸਿੰਘ ਹੈ ਜੀ। ਇਹ ਸਾਡੀਆਂ ਤਕਰੀਬਨ ਪੱਚੀ ਮੰਗਾਂ ਨੇ, ਜੋ ਮੰਗਾਂ ਮੈਨੇਜਮੈਂਟ ਨੇ ਪਹਿਲਾਂ ਮੰਨ ਲਈਆਂ ਸੀ ਪਰ ਉਹਨੂੰ ਲਾਗੂ ਨਹੀਂ ਕੀਤਾ। ਜਿਵੇਂ ਤੇਰਾਂ ਪਰਸੈਂਟ ਸਾਡਾ ਡੀਏ ਬਕਾਇਆ ਪਿਆ, ਉਹ ਨਹੀਂ ਲਾਗੂ ਕੀਤਾ ਗਿਆ। ਖਾਲੀ ਪਈਆਂ ਅਸਾਮੀਆਂ, ਉਹ ਨਹੀਂ ਭਰੀਆਂ ਗਈਆਂ। ਜਿਵੇਂ ਕੋਈ ਹਾਦਸੇ ਹੋ ਜਾਂਦੇ ਨੇ ਬਿਜਲੀ ਬੋਰਡ, ਤਾਂ ਉਹਨਾਂ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਦਾ। ਜਿਹੜੇ ਮੁਲਾਜ਼ਮ ਵੀਹ ਸੱਤ ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਨੂੰ ਪੂਰੇ ਸਕੇਲ ਨਹੀਂ ਮਿਲ ਰਹੇ। ਤੇ ਇਸ ਤਰ੍ਹਾਂ ਤਕਰੀਬਨ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਜਿਨ੍ਹਾਂ ਦੇ ਰੋਸ ਵਜੋਂ ਅਸੀਂ ਤਿੰਨ ਦਿਨਾਂ ਲਈ ਹੜਤਾਲ ਤੇ ਹਾਂ। ਹਜੇ ਤਾਂ ਤਿੰਨ ਤਿੰਨ ਦਿਨ ਲਈ।
ਸਾਰੇ ਪੰਜਾਬ ਦੇ ਵਿੱਚ?
ਹਾਂਜੀ, ਸਾਰੇ ਪੰਜਾਬ ਵਿੱਚ।
ਕਿੰਨੇ ਕੁ ਮੁਲਾਜ਼ਮ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਿਲ ਹੈ?
ਇਹ ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਮੁਲਾਜ਼ਮ ਹੜਤਾਲ ਵਿੱਚ ਸ਼ਾਮਲ ਹਨ।
ਠੀਕ।
ਹਾਂਜੀ, ਇਹ ਮੁੱਦਾ ਇਹ ਹੈ ਜੀ, ਜਦੋਂ ਦੀ ਇਹ ਸਰਕਾਰ ਆਈ ਹੈ, ਸੋ ਬਾਰ-ਬਾਰ ਜੋ ਵੀ ਸਾਡੇ ਕਿਸਾਨ ਜਾਂ ਸਾਡੇ ਮੁਲਾਜ਼ਮ ਜਿਹੜੇ ਆ ਜਾਂ ਸਾਡੇ ਪੈਨਸ਼ਨ ਐਸੋਸੀਏਸ਼ਨ ਦੇ ਸਾਂਝੇ ਫਰੰਟ ਦੇ ਉੱਤੇ ਬਾਰ-ਬਾਰ ਬੋਰਡ ਦੇ ਨਾਲ ਮੀਟਿੰਗਾਂ ਲਈਆਂ ਨੇ। ਸੋ ਇਹ ਪੰਜਾਬ ਸਰਕਾਰ ਸਾਡੇ ਨਾਲ ਵਾਅਦਾ ਕਰਕੇ, ਕਿਉਂਕਿ ਇਹਨਾਂ ਨੇ ਪਹਿਲਾਂ ਸਾਨੂੰ ਜੂਨ ਦੇ ਮਹੀਨੇ ਦੀ ਜਿਹੜੀ ਮੀਟਿੰਗ ਦਿੱਤੀ, ਉਸ ਤੋਂ ਬਾਅਦ ਮਈ 'ਚ ਦਿੱਤੀ, ਉਸ ਤੋਂ ਬਾਅਦ ਆਹ ਉਨੱਤੀ ਤਰੀਕ ਦੀ ਮੀਟਿੰਗ ਦੇ ਕੇ, ਬਾਰ-ਬਾਰ ਇਹ ਮੀਟਿੰਗਾਂ ਦੇ ਕੇ ਸਰਕਾਰ ਜਿਹੜੀ ਹੈ ਇਹ ਮੁੱਕਰਦੀ ਆਈ ਹੈ। ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿੱਦਾਂ ਕਿ ਸਾਡੇ ਸਕੇਲ ਦੇ ਵਿੱਚ ਜਿਹੜਾ ਸਕੇਲਾਂ ਦੇ ਵਿੱਚ ਫਰਕ ਪਾਇਆ ਗਿਆ, ਕਿਉਂਕਿ ਇੱਕ ਇੱਕ ਸੋਲਾਂ ਤੋਂ ਜਿਹੜੇ ਰਿਟਾਇਰ ਪਹਿਲਾਂ ਹੋਏ ਆ ਉਹਨਾਂ ਨੂੰ ਦੋ ਪੰਤਾਲੀ ਦਾ ਤੇ ਇੱਕ ਇੱਕ ਸੋਲਾਂ ਤੋਂ ਬਾਅਦ ਜਿਹੜੇ ਆ ਉਹਨਾਂ ਨੂੰ ਦੋ ਉਣਾਹਠ ਦੇ ਗੁਣਾਂਕ ਦੇ ਨਾਲ ਜਿਹੜਾ ਇਹ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਹੈ। ਸੋ ਮੁਲਾਜ਼ਮਾਂ ਦੇ ਵਿੱਚ ਬੜਾ ਰੋਸ ਹੈ ਇਹ ਗੱਲ ਦਾ ਕਿ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਕੱਚੇ ਜਿਹੜੇ ਆ ਉਹ ਪੱਕੇ ਕੀਤੇ ਜਾਣ ਜਾਂ ਜਿਹੜੇ
ਇਸਕਾ ਜਵਾਬ ਕਿਵੇਂ ਹੈ ਤੁਹਾਡੇ ਕੋਲ? ਅੱਗੇ ਤਿਆਰੀ, ਦੋ ਹਜ਼ਾਰ ਸਤਾਈ ਆ ਗਿਆ, ਕਿਵੇਂ ਤਿਆਰੀ ਹੈ ਅੱਗੇ ਲਈ?
ਹਾਂਜੀ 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 ਸਾਡੇ ਮੁਲਾਜ਼ਮਾਂ ਦੀ ਇਹ ਤਿਆਰੀ ਆ, ਅਸੀਂ ਲਾਸਟ ਵਿੱਚ ਇਹ ਹੀ ਬੇਨਤੀ ਕਰਾਂਗੇ ਵੀ ਜਦੋਂ ਦੀ ਸਰਕਾਰ ਆਈ ਹੈ ਇਹ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਦੋ ਹਜ਼ਾਰ ਸਤਾਈ ਨੂੰ ਜੋ ਇਲੈਕਸ਼ਨ ਆ ਰਿਹਾ, ਸੋ ਅਸੀਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਾਂਗੇ ਜੇ ਸਾਡੇ ਹੱਕਾਂ ਦੇ ਮੰਗਾਂ ਦੇ ਪ੍ਰਤੀ ਇਹ ਸਰਕਾਰ ਨਾ ਉਤਰੀ ਦੇ।
ਇਕਬਾਲ ਸਿੰਘ ਜੀ। ਸਾਡੇ ਜੋ ਮੰਗਾਂ ਨੇ, ਪੱਚੀ ਮੰਗਾਂ ਜੋ ਲਾਗੂ ਅ, ਸਰਕਾਰ ਤੇ ਮੈਨੇਜਮੈਂਟ ਮੰਨ ਵੀ ਚੁੱਕੀ ਹੈ, ਉਹਨਾਂ ਨੂੰ ਲਾਗੂ ਨਹੀਂ ਕਰ ਰਹੀ ਜੀ। ਜਿਵੇਂ ਸਰਕਾਰ ਇਹ ਬਹੁਤ ਕਹਿਣ ਤੇ ਵੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਇਸੇ ਦੇ ਬੇਸ ਤੇ ਮੁਲਾਜ਼ਮਾਂ ਦੇ ਭਰੋਸਾ ਜਿੱਤ ਕੇ ਸਰਕਾਰ ਬਣੀ ਆ ਤੇ ਮਤਲਬ ਹੁਣ ਉਹ ਲਾਗੂ ਨਹੀਂ ਕਰ ਰਹੀ। ਤੇ ਪੈਟਰੋਲ ਭੱਤਾ, ਹੋਰ ਕੋਈ ਵੀ ਸਾਡੇ ਸਾਥੀ ਦਾ ਜਾਨੀ ਮਾਨੀ ਨੁਕਸਾਨ ਹੋ ਜਾਂਦਾ, ਉਹਦੇ ਵਿੱਚ ਸਰਕਾਰ ਤੇ ਮੈਨੇਜਮੈਂਟ ਕੋਈ ਹੱਥ ਨਹੀਂ, ਸਾਡੇ ਮੰਗ ਨਹੀਂ ਪੂਰੀ ਕਰਦੀ। ਤੇ
ਅੱਜ ਮਤਲਬ ਕਿਹੜੇ ਕਿਹੜੇ ਡਿਪਾਰਟਮੈਂਟ ਦੀ, ਟੈਕਨੀਕਲ ਹੈ ਕਿ ਕਲੈਰੀਕਲ, ਸਾਰਿਆਂ ਦੀ ਹੈ?
ਸਾਰੇ ਮੁਲਾਜ਼ਮਾਂ ਦੀ ਹੜਤਾਲ ਤੇ ਨੇ। ਜੁਆਇੰਟ ਫੋਰਮ ਏਕਤਾ ਮੰਚ, ਜੋ ਵੀ ਭਰਾਤਰੀ ਜਥੇਬੰਦੀਆਂ ਨੇ, ਸਾਰੇ ਪੰਜਾਬ ਦੇ ਵਿੱਚ ਨਿਮਨ ਲਾਗੂ ਆ। ਤੇ ਦਸ, ਗਿਆਰਾਂ, ਬਾਰਾਂ ਤੇ ਰਾਤ ਵੀ ਸਾਡੇ ਜਥੇਬੰਦੀਆਂ ਤੇ ਮ- ਉੱਥੇ ਰਾਤ ਬਾਰਾਂ ਵਜੇ ਤੱਕ ਮੀਟਿੰਗਾਂ ਹੋਈਆਂ, ਜੋ ਵੀ ਸੈੱਟ ਰਹੀਆਂ, ਜੋ ਵੀ ਸਾਡਾ ਅੱਗੇ ਉਹਨਾਂ ਦਾ ਸਰਕਲ ਦਾ ਫੈਸਲਾ ਹੋਊਗਾ, ਅਸੀਂ ਇਹਨੂੰ ਲਾਗੂ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.